G N D S academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ। ਸਾਥੀਓ, ਆਪਾਂ ਲੈ ਕੇ ਆਏ ਹਾਂ ਅੱਜ ਦੀ ਕਲਾਸ, ਜਿਹੜੀ ਕਿ ਤੁਹਾਡੇ lecturer cadre ਤੇ ਮਾਸਟਰ ਕੇਡਰ ਦੇ ਵਿੱਚ ਸਹਾਈ ਹੋਣ ਵਾਲੀ ਹੈ। ਬੇਸ ਟੂ ਹਾਈ ਲੈਵਲ ਤੱਕ ਆਪਾਂ ਜਾਵਾਂਗੇ। ਸੋ ਇਹਨਾਂ ਕੁਐਸਚਨਾਂ ਦੇ ਵਿੱਚ ਤੁਹਾਨੂੰ ਆਪਸ਼ਨਾਂ ਦੇ ਸਮੇਤ ਜਿਹੜੀ ਐਕਸਪਲੇਨੇਸ਼ਨ ਹੈ, ਉਹ ਵੀ ਮਿਲੂਗੀ। ਕਲਾਸ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਸੋ ਇਹ ਇਸ ਕਲਾਸ ਦਾ ਪਹਿਲਾ ਪਾਰਟ ਹੈ ਜੀ। ਆਓ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਲਾਸ। ਹਾਂਜੀ, ਸੋ ਸਾਥੀਓ, ਨਵੇਂ ਰਾਜੇ ਅਤੇ ਰਿਆਸਤਾਂ ਜਾਂ ਕਹਿ ਲਓ ਕਿ ਨਿਊ ਕਿੰਗਸ ਐਂਡ ਕਿੰਗਡਮਸ ਵਿੱਚ ਕਿਹੜੀ ਰਿਆਸਤ ਸਭ ਤੋਂ ਵੱਧ ਤਾਕਤਵਰ ਬਣੀ ਸੀ? ਤਾਂ ਇਹ ਚੌਲ ਰਿਆਸਤ ਸੀਗੀ ਜੀ। ਆਪਸ਼ਨਾਂ ਦੇ ਵਿੱਚ ਤੁਹਾਨੂੰ ਚਾਲੁਕਿਆ ਰਿਆਸਤ, ਰਾਸ਼ਟਰਕੂਟ ਰਿਆਸਤ ਤੇ ਪਾਲ ਰਿਆਸਤਾਂ ਦਿੱਤੀਆਂ ਹੋਈਆਂ ਨੇ। ਸੋ ਸਾਥੀਓ, ਚੌਲ ਰਿਆਸਤ ਹੈ ਜਿਹੜੀ, ਉਹ ਦੱਖਣ ਭਾਰਤ ਦੇ ਵਿੱਚ ਸਭ ਤੋਂ ਤਾਕਤਵਰ ਰਿਆਸਤ ਹੈ ਜਿਹੜੀ, ਉਹ ਹੋ ਕੇ ਉੱਭਰਦੀ ਹੈ। ਇਸ ਨੇ ਵੱਡੇ ਖੇਤਰ ਤੇ ਕਬਜ਼ਾ ਕੀਤਾ ਹੋਇਆ ਸੀ। ਚੋਲ ਅੰਪਾਇਰ ਜਿਹੜਾ ਹੈਗਾ, ਜਾਂ ਕਹਿ ਲਓ ਕਿ ਦ ਚੌਲਾਜ਼ ਹੈ ਜਿਹੜੇ, ਇਹਨਾਂ ਦਾ ਸਭ ਤੋਂ ਮੁੱਖ ਕਿੱਤਾ ਜਿਹੜਾ ਹੈਗਾ ਜੀ, ਉਹ ਮੰਦਰਾਂ ਦਾ ਨਿਰਮਾਣ ਸੀ। ਠੀਕ ਹੈ ਸਾਥੀਓ, ਮੰਦਰ ਨਿਰਮਾਣ ਹੈ ਜਿਹੜਾ ਸਭ ਤੋਂ ਵੱਧ ਇਹਨਾਂ ਦੇ ਸਮੇਂ ਹੋਇਆ। ਸੋ ਚੋਲਾਜ਼ ਅੰਪਾਇਰ ਹੈ ਜਿਹੜੇ, ਦੱਖਣ ਭਾਰਤ ਦੇ ਬਹੁਤ ਹੀ ਪਾਵਰਫੁਲ ਅੰਪਾਇਰ ਸੀਗੀ। ਇਸ ਕਰਕੇ ਤੁਹਾਡੀ ਇਹ ਆਪਸ਼ਨ ਸਹੀ ਹੈ ਸਾਥੀਓ। ਹੁੰਦਾ ਕੀ ਹੈ, ਜਦੋਂ ਆਪਾਂ ਟਾਈਮ ਦੇਖਦੇ ਹਾਂ ਛੇ ਸੌ ਤੋਂ ਬਾਰਾਂ ਸੌ ਈਸਵੀ ਦਾ, ਤਾਂ ਸਾਥੀਓ, ਲਗਭਗ ਛੇ ਸੌ ਚੁਰਾਸੀ ਦੇ ਵਿੱਚ ਜਿਹੜਾ ਹੈਗਾ ਹਰਸ਼ਵਰਧਨ ਦੀ ਮੌਤ ਹੋ ਜਾਂਦੀ ਹੈ। ਤਾਂ ਇੱਥੇ ਕੀ ਹੁੰਦਾਗਾ, ਹਰਸ਼ ਦੀ ਮੌਤ ਤੋਂ ਬਾਅਦ ਲਗਭਗ ਸੱਤ ਸੌ ਤੋਂ ਤੁਸੀਂ ਮੰਨ ਕੇ ਚੱਲੋ ਕਿ ਬਾਰਾਂ ਸੌ ਈਸਵੀ ਤੱਕ ਦਾ ਸਮਾਂ ਜਿਹੜਾ ਸਾਥੀਓ, ਇਸ ਸਮੇਂ ਦੇ ਵਿੱਚ ਜਿਹੜਾ ਹੈਗਾ ਭਾਰਤ, ਉਹਦੇ ਉੱਪਰ ਕਈ ਜਿਹੜੇ ਹੈਗੇ ਆ ਛੋਟੇ ਵੱਡੇ ਰਾਜ ਆ ਜਿਹੜੇ, ਉਹ ਸਟੈਬਲਿਸ਼ ਹੋ ਜਾਂਦੇ ਨੇ, ਈਸਟ, ਵੈਸਟ, ਨਾਰਥ ਤੇ ਸਾਊਥ। ਤੇ ਜ਼ਿਆਦਾਤਰ ਜਿਹੜੀ ਹੈਗੀ ਹੈ ਇਹ ਸਾਊਥ ਜ਼ੋਨ, ਇਹਦੇ ਵਿੱਚ ਜਿਹੜੇ ਹੈਗੇ ਚੌਲਾ ਅੰਪਾਇਰਸ ਨੇ ਜਿਹੜੇ, ਉਹ ਸਟੈਬਲਿਸ਼ ਹੁੰਦੇ ਨੇ ਤੇ ਪਾਵਰਫੁਲ ਹੁੰਦੇ ਨੇ। ਇਸੇ ਤਰ੍ਹਾਂ ਜਿਹੜਾ ਆਪਣਾ ਇਹ ਨਾਰਥ ਵੈਸਟ ਜ਼ੋਨ ਆ, ਇੱਥੇ ਰਾਜਪੂਤ ਹੈ ਜਿਹੜੇ, ਰਾਜਪੂਤਾਨਾ, ਠੀਕ ਹੈ ਸਾਥੀਓ, ਜਿਹਨੂੰ ਆਪਾਂ ਕਹਿੰਦੇ ਆ, ਜਾਂ ਕਹਿ ਲਓ ਕਿ ਰਾਜਪੂਤ ਹੈ ਜਿਹੜੇ, ਉਹਨਾਂ ਦੇ ਵੰਸ਼ਜ ਹੈ ਜਿਹੜੇ, ਉਹ ਡਿਵੈਲਪ ਹੁੰਦੇ ਨੇ। ਪੰਜਾਬ ਦੇ ਵਿੱਚ ਪਰਮਾਰ ਵੰਸ਼ ਹੈ ਜਿਹੜਾ, ਉਹ ਡਿਵੈਲਪ ਹੁੰਦਾ। ਸੋ ਇਸੇ ਤਰ੍ਹਾਂ ਜਿਹੜੇ ਹੈਗੇ ਨੇ ਇਹ ਰਾਸ਼ਟਰਕੂਟ, ਪਾਲ, ਇਹ ਸਾਰੇ ਅੰਪਾਇਰਸ ਨੇ ਜਿਹੜੇ, ਆਪਸ ਵਿੱਚ ਇਹਨਾਂ ਦੇ ਵਿੱਚ ਜਿਹੜਾ ਸੰਘਰਸ਼ ਚੱਲਦਾ।
ਠੀਕ ਹੈ ਜੀ, ਜਿਹੜਾ ਇਹਨਾਂ ਦੇ ਵਿੱਚ ਸੰਘਰਸ਼ ਚੱਲਦਾ ਹੈ, ਜਿਹਦੇ ਵਿੱਚ ਅੱਗੇ ਜਾ ਕੇ ਰਾਸ਼ਟਰਕੂਟ ਹੈ ਜਿਹੜੇ ਉਹ ਕਾਫੀ ਮਤਲਬ ਜਿਹੜਾ ਹੈਗਾ ਪ੍ਰਸਿੱਧੀ ਹਾਸਲ ਕਰਦੇ ਨੇ। ਸੋ ਇਹ ਛੋਟੇ ਵੱਡੇ ਰਾਜ ਆ ਜਿਹੜੇ ਇਸ ਟਾਈਮ ਤੱਕ ਆਪਸ ਵਿੱਚ ਹੀ ਲੜਦੇ ਰਹਿੰਦੇ ਨੇ। ਸੱਤ ਸੌ ਗਿਆਰਾਂ ਬਾਰਾਂ ਈਸਵੀ ਦੇ ਵਿੱਚ ਜਿਹੜਾ ਪਹਿਲਾ ਤੁਰਕ ਅਫਗਾਨ ਹਮਲਾ ਹੈ ਮੁਹੰਮਦ ਬਿਨ ਕਾਸਮ ਦਾ, ਠੀਕ ਹੈ ਜੀ, ਮੁਹੰਮਦ ਬਿਨ ਕਾਸਮ ਜਾਂ ਕਹਿ ਲਓ ਕਿ ਕਾਸਮ ਹੈ ਜਿਹੜਾ, ਉਹ ਆਪਣਾ ਪਹਿਲਾ ਹਮਲਾ ਕਰਦਾ ਹੈ, ਜਿਸ ਦੇ ਨਾਲ ਜਿਹੜਾ ਇਹਨਾਂ ਦੇ ਰਾਜ ਨੂੰ ਕਾਫੀ ਜਿਹੜਾ ਨੁਕਸਾਨ ਪਹੁੰਚਦਾ ਹੈ, ਜਿਹੜੇ ਛੋਟੇ ਵੱਡੇ ਰਾਜ ਹੁੰਦੇ ਨੇ, ਖਾਸ ਕਰਕੇ ਜਿਹੜਾ ਨਾਰਥ ਵੈਸਟ ਜ਼ੋਨ ਦੇ ਵਿੱਚ ਜੇ ਤੁਸੀਂ ਮੈਪ ਨੂੰ ਦੇਖੋਗੇ ਤਾਂ ਇਸ ਤਰ੍ਹਾਂ ਇਹਦਾ ਜਿਹੜਾ ਹੈਗਾ ਇਸ ਸਮੇਂ 'ਤੇ ਜਿਹੜੀਆਂ ਰਿਆਸਤਾਂ ਨੇ ਉਹਨਾਂ ਦੇ ਵਿੱਚ ਸਭ ਤੋਂ ਤਾਕਤਵਰ ਰਿਆਸਤ ਹੈ ਜਿਹੜੀ ਸਾਥੀਓ ਉਹ ਜਿਹੜੀ ਹੈਗੀ ਹੈ ਚੋਲਾ ਅੰਪਾਇਰਸ ਹੈ, ਜਿਹੜੀ ਸਭ ਤੋਂ ਪਹਿਲਾਂ ਪਾਵਰਫੁੱਲ ਅਤੇ ਐਸਟੈਬਲਿਸ਼ ਹੁੰਦੀ ਹੈ। ਹਾਂਜੀ, ਸੋ ਅੱਗੇ ਚੱਲਦੇ ਹਾਂ ਜੀ। ਅਗਲਾ ਪ੍ਰਸ਼ਨ ਹੈ ਤੁਹਾਡਾ ਸਾਥੀਓ, ਰਾਜੇ ਨਵੀਆਂ ਰਿਆਸਤਾਂ ਵਿੱਚ ਆਪਣੀ ਤਾਕਤ ਦਰਸਾਉਂਦੇ ਸਨ ਯੁੱਧਾਂ ਦੇ ਦੁਆਰਾ ਜਾਂ ਵੱਡੇ ਮੰਦਰ ਬਣਾ ਕੇ ਜਾਂ ਟੈਕਸ ਲਗਾ ਕੇ ਤੇ ਜਾਂ ਫਿਰ ਉਪਰੋਕਤ ਸਾਰੇ। ਸੋ ਇਸ ਦੌਰ ਦੇ ਵਿੱਚ ਲਗਭਗ ਸਾਰੇ ਹੀ ਤਰੀਕੇ ਆ ਜਿਹੜੇ ਉਹ ਰਾਜਿਆਂ ਦੇ ਦੁਆਰਾ ਅਪਣਾਏ ਜਾਂਦੇ ਆ ਸਾਥੀਓ, ਇਸ ਕਰਕੇ ਇਹਦੀ ਆਪਸ਼ਨ ਡੀ ਹੈ ਜਿਹੜੀ ਉਹ ਸਹੀ ਹੈ। ਨਵੇਂ ਰਾਜੇ ਆ ਜਿਹੜੇ ਯੁੱਧਾਂ, ਟੈਕਸਾਂ, ਮੰਦਰਾਂ ਦੇ ਰਾਹੀਂ ਆਪਣੀ ਤਾਕਤ ਨੂੰ ਦਰਸਾਉਂਦੇ ਸੀ। ਠੀਕ ਹੈ ਜੀ, ਉਹ ਯੁੱਧ ਵੀ ਕਰਦੇ ਸੀ, ਫਿਰ ਆਪਣੇ ਖੇਤਰ ਦੇ ਵਿੱਚ ਜਿਹੜੀ ਹੈਗੀ ਆ ਧਾਰਮਿਕ ਬਿਰਤੀ, ਖਾਸ ਕਰਕੇ ਇਸ ਟਾਈਮ 'ਤੇ ਜਿਹੜਾ ਹੈਗਾ ਸ਼ੈਵ ਮਤ, ਠੀਕ ਹੈ ਜੀ, ਅਤੇ ਜਿਹੜਾ ਹੈਗਾ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸੂਫੀਜ਼ਮ, ਇਹ ਸਾਰੇ ਮਤ ਆ ਜਿਹੜੇ ਉਹ ਡਿਵੈਲਪ ਹੋ ਜਾਂਦੇ ਨੇ। ਧਾਰਮਿਕ ਤੌਰ 'ਤੇ ਜਿਹੜੇ ਹੈਗੇ ਨੇ ਉਹ ਖਿੱਤੇ ਡਿਵੈਲਪ ਹੁੰਦੇ ਨੇ। ਕਈ ਰਿਲੀਜਨ ਜਿਹੜੀਆਂ ਹੈਗੀਆਂ ਨੇ ਟ੍ਰੈਡੀਸ਼ਨਸ ਚੱਲਦੀਆਂ ਨੇ, ਜਿਹਦੇ ਕਰਕੇ ਫਿਰ ਮੰਦਰਾਂ ਦਾ ਬਣਾਉਣਾ ਵੀ ਜਿਹੜਾ ਹੈਗਾ ਉਹ ਜ਼ਰੂਰੀ ਸਮਝਿਆ ਜਾਂਦਾ। ਨਵੇਂ ਤਰ੍ਹਾਂ ਦੇ ਟੈਕਸ ਲਗਾਏ ਜਾਂਦੇ ਨੇ ਇਕੋਨਮੀ ਨੂੰ ਬਿਲਡ ਅਪ ਕਰਨ ਦੇ ਲਈ, ਅਤੇ ਆਪਣੇ ਖਿੱਤਿਆਂ ਦੇ ਵਿੱਚੋਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਆਪਾਂ, ਇਹ ਆਪਸ ਵਿੱਚ ਲੜਦੇ ਰਹਿੰਦੇ ਸੀ। ਉਹਨਾਂ ਯੁੱਧਾਂ ਦਾ ਕਾਰਨ ਵੀ ਜਿਹੜਾ ਹੈਗਾ ਇਹਨਾਂ ਦੀ ਤਾਕਤ ਹੈ ਜਿਹੜੀ ਉਹਨੂੰ ਦਰਸਾਉਂਦਾ ਹੈ। ਇਸ ਤਰ੍ਹਾਂ ਇਸ ਦੀ ਜਿਹੜੀ ਆਪਸ਼ਨ ਡੀ ਆ ਉਹ ਸਹੀ ਹੈ ਜੀ। ਹਾਂਜੀ, ਅੱਗੇ ਚੱਲਦੇ ਹਾਂ ਸਾਥੀਓ। ਕਹਿੰਦੇ ਪ੍ਰਿਥਵੀ ਰਾਜ ਚੌਹਾਨ ਕਿਹੜੀ ਰਿਆਸਤ ਨਾਲ ਸੰਬੰਧਿਤ ਸੀ? ਸੋ ਪ੍ਰਿਥਵੀ ਰਾਜ ਚੌਹਾਨ ਜਿਹੜੇ ਹੈਗੇ ਨੇ ਜੀ, ਇਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਚੌਹਾਨ ਵੰਸ਼ ਦਾ ਰਾਜਾ ਸੀ। ਠੀਕ ਹੈ ਜੀ, ਚੌਹਾਨ ਵੰਸ਼ ਦਾ ਰਾਜਾ ਸੀ ਅਤੇ ਇਹਨੂੰ ਚਾਹਮਾਨ ਵੀ ਕਿਹਾ ਜਾਂਦਾ ਸੀ। ਇਹਨਾਂ ਦੇ ਇਸ ਵੰਸ਼ ਨੂੰ ਚਾਹਮਾਨ ਵੰਸ਼ ਵੀ ਕਿਹਾ ਜਾਂਦਾ ਸੀ। ਠੀਕ ਹੈ ਜੀ। ਸੋ ਇਹ ਰਾਸ਼ਟਰਕੂਟ, ਚੌਹਾਨ ਵੰਸ਼, ਪਾਲ ਵੰਸ਼ ਅਤੇ ਚੌਲ ਵੰਸ਼, ਸੋ ਇਹ ਸਾਰੇ ਰਾਜਪੂਤ ਜਿਹੜੇ ਘਰਾਣੇ ਨੇ ਉਹਨਾਂ ਦੇ ਵਿੱਚ ਜਿਹੜਾ ਹੈਗਾ ਚੌਹਾਨ ਜਾਂ ਕਹਿ ਲਓ ਚਾਹਮਾਨ ਵੰਸ਼ ਜਿਹੜਾ ਪੰਜਾਬ ਦੇ ਵਿੱਚ ਵੀ ਐਸਟੈਬਲਿਸ਼ ਹੁੰਦਾ ਰਾਜ, ਉਹਨੇ ਪ੍ਰਿਥਵੀ ਰਾਜ ਚੌਹਾਨ ਚੌਹਾਨ ਵੰਸ਼ ਦਾ ਸਭ ਤੋਂ ਮਸ਼ਹੂਰ ਜਾਂ ਕਹਿ ਲਓ ਪ੍ਰਸਿੱਧ ਜਾਂ ਕਹਿ ਲਓ ਸ਼ਕਤੀਸ਼ਾਲੀ ਰਾਜਾ ਸੀ। ਗਿਆਰਾਂ ਸੌ ਇਕਾਨਵੇਂ ਅਤੇ ਗਿਆਰਾਂ ਸੌ ਬਾਨਵੇਂ ਦੀ ਲੜਾਈ ਹੁੰਦੀ ਹੈਗੀ ਜਿਹੜੀ, ਠੀਕ ਹੈ ਜੀ, ਅਫਗਾਨਾਂ ਦੇ ਨਾਲ, ਗਜ਼ਨਵੀਆਂ ਦੇ ਨਾਲ, ਤਾਂ ਇਸ ਲੜਾਈ ਦੇ ਵਿੱਚ ਇਹ ਜਿੱਤਦਾ ਹੈ।
ਤੇ ਇਸ ਲੜਾਈ ਦੇ ਵਿੱਚ ਇਹ ਹਾਰਦਾ। ਸੋ ਇਹ ਲੜਾਈ ਕਿਹੜੀ ਸੀਗੀ? ਠੀਕ ਹੈ ਜੀ, ਤਰੈਨ ਦੀ ਲੜਾਈ ਸੀ, ਪਾਣੀਪਤ ਦੀ ਲੜਾਈ ਸੀ ਤੇ ਜਾਂ ਕੋਈ ਹੋਰ ਸੀ? ਇਹ ਤੁਸੀਂ ਕਮੈਂਟ ਕਰਨਾ ਹੈ। ਠੀਕ ਹੈ ਜੀ, ਸਹੀ ਆਨਸਰ ਇਹਦਾ ਕੀ ਹੈ? ਗਿਆਰਾਂ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਜਿਹੜੀ ਲੜਾਈ ਹੁੰਦੀ ਹੈਗੀ ਅਫਗਾਨਾਂ ਦੇ ਨਾਲ ਚੌਹਾਨ ਵੰਸ਼ ਦੇ ਰਾਜਾ ਪ੍ਰਿਥਵੀ ਰਾਜ ਚੌਹਾਨ ਦੀ, ਗਿਆਰਾਂ ਸੌ ਬਾਨਵੇਂ ਦੇ ਵਿੱਚ ਉਹ ਇਸ ਲੜਾਈ ਨੂੰ ਹਾਰਦਾ, ਗਿਆਰਾਂ ਸੌ ਇਕਾਨਵੇਂ ਦੇ ਵਿੱਚ ਜਿੱਤਦਾ। ਤਾਂ ਇਹ ਲੜਾਈ ਹੈ ਜਿਹੜੀ ਸਾਥੀਓ, ਇਹ ਤੁਸੀਂ ਦੱਸਣਾ ਕਿ ਇਹ ਤਰੈਨ ਦੀ ਸੀ ਜਾਂ ਪਲਾਸੀ ਦੀ ਸੀ। ਹਾਂਜੀ, ਸੋ ਅੱਗੇ ਚੱਲਦੇ ਹਾਂ ਜੀ। ਚੌਲ ਰਿਆਸਤ ਦੀ ਰਾਜਧਾਨੀ ਕਿਹੜੀ ਸੀ? ਚੌਲ ਰਾਜ ਦੀ ਰਾਜਧਾਨੀ ਜੀ ਤੰਜਾਵਰ, ਠੀਕ ਹੈ, ਜਾਂ ਕਾਂਚੀ ਜਾਂ ਮਦੁਰੇ ਜਾਂ ਧਾਰਾ। ਸੋ ਸਹੀ ਆਨਸਰ ਹੈ ਜੀ ਤੁਹਾਡਾ ਇਹਦਾ ਥੰਜਾਵਰ। ਤੰਜਾਵਰ ਜਿਹੜਾ ਹੈਗਾ ਉਹ ਚੌਲ ਰਾਜ ਦੀ ਰਾਜਧਾਨੀ ਸੀ, ਜਾਂ ਕਹ ਲਓ ਕਿ ਚੌਲਾਜ਼ ਅੰਪਾਇਰ ਦੀ ਰਾਜਧਾਨੀ ਸੀ। ਇਹਨੂੰ ਆਪਾਂ ਹੁਣ ਤੰਜੌਰ ਵੀ ਕਹਿ ਦਿੰਦੇ ਹਾਂ, ਜੋ ਕਿ ਆਪਾਂ ਇਹਨੂੰ ਤੰਜੌਰ ਦੇ ਨਾਂ ਨਾਲ ਵੀ ਜਾਣਦੇ ਹਾਂ ਸਾਥੀਓ। ਇਸ ਤਰ੍ਹਾਂ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਜੀ। ਰਾਜੇ ਆਪਣੀਆਂ ਜਿੱਤਾਂ ਨੂੰ ਦਰਜ ਕਰਨ ਲਈ ਕੀ ਵਰਤਦੇ ਸਨ? ਸੋ ਸ਼ਿਲਾਲੇਖਾਂ ਦੀ ਵਰਤੋਂ ਕਰਦੇ ਸੀਗੇ ਜੀ, ਜਾਂ ਪੇਂਟਿੰਗ ਜਾਂ ਲੋਕ ਗੀਤ ਜਾਂ ਕਵਿਤਾ। ਇਸ ਟਾਈਮ ਤੇ ਜਿਹੜੀ ਹੈਗੀ ਹੈ ਸੀ ਤਾਂ ਸੀ ਸੰਗੀਤਕ, ਪਰ ਕਾਗਜ਼ ਦੀ ਅਣਹੋਂਦ ਕਰਕੇ ਆਪਣੇ ਕੋਲੇ ਓਨੇ ਪ੍ਰਮਾਣ ਨਹੀਂ ਪਹੁੰਚਦੇ, ਅਤੇ ਜਦੋਂ ਕੋਈ ਰਾਜਾ ਜਿਹੜਾ ਹੈਗਾ ਜਿੱਤਦਾ ਸੀ ਤਾਂ ਉਹ ਸਭ ਤੋਂ ਪਹਿਲਾਂ ਜਿਹੜੇ ਸ਼ਿਲਾਲੇਖ ਨੇ ਜਾਂ ਕਹਿ ਲਓ ਇੰਸਕ੍ਰਿਪਸ਼ਨਸ ਨੇ ਉਹਨਾਂ ਨੂੰ ਜਾਰੀ ਕਰਦਾ ਸੀ। ਆਪਣੀਆਂ ਜਿੱਤਾਂ ਅਤੇ ਯੁੱਧਾਂ ਦੇ ਸ਼ਿਲਾਲੇਖਾਂ ਦੇ ਉੱਪਰ ਉਹ ਦਰਜ ਕਰ ਦਿੰਦਾ ਸੀ, ਜਿਹੜੇ ਕਿ ਫਿਰ ਸਦੀਆਂ ਬਾਅਦ ਵੀ ਨਹੀਂ ਮਿਟਦੇ ਸੀ, ਜਿਹੜੇ ਕਿ ਅਜੋਕੇ ਦੌਰ ਦੇ ਵਿੱਚ ਆਪਾਂ ਨੂੰ ਏਸ਼ੀਅਨ ਹਿਸਟਰੀ ਦਾ ਸਭ ਤੋਂ ਪ੍ਰਮਾਣਿਕ ਸਰੋਤ ਆ ਜਿਹੜਾ ਉਹਦੇ ਰੂਪ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਸੋ ਇਸ ਤਰ੍ਹਾਂ ਅੱਗੇ ਚੱਲਦੇ ਹਾਂ ਜੀ। ਪਾਲ ਵੰਸ਼ ਦੀ ਸਥਾਪਨਾ ਕਿਸ ਨੇ ਕੀਤੀ? ਪਾਲ ਵੰਸ਼ ਦੀ ਸਥਾਪਨਾ ਕਰਨ ਵਾਲਾ ਜੀ ਗੋਪਾਲ ਸੀਗਾ ਸਾਥੀਓ। ਠੀਕ ਹੈ ਜੀ, ਧਰਮਪਾਲ ਨਹੀਂ ਸੀ, ਦੇਵਪਾਲ ਨਹੀਂ ਸੀ, ਮਹੀਪਾਲ ਨਹੀਂ ਸੀ, ਇਹਨਾਂ ਦੇ ਅੱਗੇ ਵੰਸ਼ਜ ਆ ਗਏ ਨੇ। ਵਿਆਖਿਆ, ਗੋਪਾਲ ਨੇ ਪਾਲ ਵੰਸ਼ ਦੀ ਸਥਾਪਨਾ ਅੱਠਵੀਂ ਸਦੀ ਦੇ ਵਿੱਚ ਕੀਤੀ ਸੀ ਸਾਥੀਓ। ਸੋ ਇਹ ਵੀ ਜਿਹੜਾ ਹੈਗਾ ਪਾਲ ਅੰਪਾਇਰ ਵੀ ਕਾਫੀ ਪਾਵਰਫੁਲ ਅੰਪਾਇਰ ਐਸਟੈਬਲਿਸ਼ ਹੁੰਦਾ। ਅੱਗੇ ਚੱਲਦੇ ਹਾਂ ਜੀ। ਰਾਜਾ ਰਾਜਾ ਚੌਲ, ਰਾਜਾ ਰਾਜ ਰਾਜਾ ਚੌਲ ਪਹਿਲਾ ਇੱਥੇ ਆਊਗਾ। ਰਾਜ ਰਾਜਾ ਚੌਲ ਪਹਿਲਾ ਸਭ ਤੋਂ ਪ੍ਰਸਿੱਧ ਕਿਉਂ ਸੀ? ਵੱਡੇ ਯੁੱਧ ਕੀ ਜਿੱਤੇ ਸੀ, ਬ੍ਰਿਹਦੇਸ਼ਵਰ ਦਾ ਮੰਦਿਰ ਬਣਾਇਆ ਸੀ, ਦੱਖਣ ਭਾਰਤ ਨੂੰ ਇਕਜੁੱਟ ਕੀਤਾ ਸੀ, ਜਾਂ ਫਿਰ ਉਪਰੋਕਤ ਸਾਰੇ। ਸੋ ਸਾਥੀਓ, ਰਾਜ ਰਾਜਾ ਚੌਲ ਪਹਿਲਾ ਜਿਹੜਾ ਉਹ ਸਭ ਤੋਂ ਪ੍ਰਸਿੱਧ ਇਸ ਕਰਕੇ ਹੋਇਆ ਸੀ, ਉਹਨੇ ਬਹੁਤ ਵੱਡੇ ਯੁੱਧ ਵੀ ਜਿੱਤੇ ਸੀ ਕਿ ਦੱਖਣ ਭਾਰਤ ਨੂੰ ਵਿਸਤਾਰ ਕੀਤਾ ਸੀ, ਉੱਪਰਲੇ ਖਿੱਤਿਆਂ ਤੱਕ ਲਿਆਇਆ ਸੀ, ਮੌਜੂਦਾ ਮੱਧ ਪ੍ਰਦੇਸ਼ ਤੱਕ, ਬ੍ਰਿਹਦੇਸ਼ਵਰ ਮੰਦਿਰ ਬਣਾਇਆ ਸੀ, ਦੱਖਣ ਭਾਰਤ ਨੂੰ ਇਕਜੁੱਟ ਕਰ ਦਿੱਤਾ ਸੀ ਉਹਨੇ। ਇਸ ਕਰਕੇ ਇਹਦੇ ਸਾਰੇ ਕਾਰਨ ਹੀ ਸਹੀ ਨੇ। ਰਾਜ ਰਾਜਾ ਚੌਲ ਆ ਜਿਹੜਾ ਉਹ ਪਹਿਲੇ ਨੇ ਵੱਡੇ ਵੱਡੇ ਯੁੱਧ ਕੀਤੇ ਤੇ ਮੰਦਿਰ ਬਣਵਾਏ ਤੇ ਦੱਖਣ ਭਾਰਤ ਨੂੰ ਇਕਜੁੱਟ ਕੀਤਾ। ਇਹ ਉਹਦੇ ਸਭ ਤੋਂ ਵੱਡੇ ਕੰਮ ਸੀਗੇ, ਜਿਹਦੇ ਕਰਕੇ ਜਿਹੜਾ ਚੌਲਾ ਅੰਪਾਇਰ ਹੈ ਉਹ ਕਾਫੀ ਲੰਬੇ ਸਮੇਂ ਤੱਕ ਰਾਜ ਕਰ ਸਕਿਆ।
ਹਾਂਜੀ, ਅੱਗੇ ਹੈ ਜੀ ਤੁਹਾਡਾ ਸਾਥੀਓ ਪ੍ਰਸ਼ਨ, ਰਾਸ਼ਟਰਕੂਟਾਂ ਦੀ ਰਾਜਧਾਨੀ ਕਿਹੜੀ ਸੀ? ਰਾਸ਼ਟਰਕੂਟਾਂ ਦੀ ਰਾਜਧਾਨੀ ਪੁੱਛਿਆ ਗਿਆ ਵੀ ਤਾਂ ਇਹ ਮਿਅੰਤ ਖੇਤ ਸੀਗੀ, ਠੀਕ ਹੈ, ਮਿਅੰਤ ਖੇਤ। ਕਈ ਵਾਰ ਤੁਹਾਨੂੰ ਇਹ ਮਿਅੰਤ ਖੇਤ ਵੀ ਲਿਖਿਆ ਮਿਲ ਜੂਗਾ, ਜਾਂ ਤੰਜੌਰ ਜਾਂ ਧਾਰਾ ਜਾਂ ਫਿਰ ਕਾਂਚੀ। ਰਾਸ਼ਟਰਕੂਟਾਂ ਦੀ ਰਾਜਧਾਨੀ ਜਿਹੜੀ ਮਿਅੰਤ ਖੇਤ ਸੀ, ਇਸੇ ਕਰਕੇ ਹੀ ਇਹਨਾਂ ਦਾ ਜਿਹੜਾ ਹੈਗਾ ਤ੍ਰੈਪੱਖੀ ਯੁੱਧ ਵੀ ਚੱਲਦਾ, ਠੀਕ ਹੈ, ਤ੍ਰੈਪੱਖੀ ਯੁੱਧ ਵੀ ਚੱਲਦਾ, ਜਿਹਦੇ ਵਿੱਚ ਲਾਸਟ ਤੇ ਜਾ ਕੇ ਜਿਹੜੇ ਰਾਸ਼ਟਰਕੂਟ ਨੇ ਉਹ ਵਿਜਈ ਹੁੰਦੇ ਨੇ, ਜਿੱਤਦੇ ਨੇ। ਅੱਗੇ ਹੈ ਜੀ ਤੁਹਾਡਾ, ਚੌਲ ਰਾਜਿਆਂ ਨੇ ਵਪਾਰ ਲਈ ਕਿਹੜਾ ਸਮੁੰਦਰ ਨਿਯੰਤਰਿਤ ਕੀਤਾ ਸੀ? ਚੌਲ ਰਾਜਿਆਂ ਨੇ ਵਪਾਰ ਦੇ ਲਈ ਸਾਥੀਓ ਅਰਬ ਸਾਗਰ, ਬੰਗਾਲ ਦੀ ਖਾੜੀ ਤੇ ਰੈੱਡ ਸੀ ਜਾਂ ਭੂਮੱਧ ਸਾਗਰ। ਤਾਂ ਸਹੀ ਆਨਸਰ ਹੈ ਜੀ ਤੁਹਾਡਾ ਜਿਵੇਂ ਕਿ ਦੇਖ ਹੀ ਰਹੇ ਕਿ ਬੰਗਾਲ ਦੀ ਖਾੜੀ, ਠੀਕ ਹੈ ਜੀ। ਚੌਲ ਰਾਜਾ ਨੇ ਬੰਗਾਲ ਦੀ ਖਾੜੀ ਤੇ ਕਬਜ਼ਾ ਕਰਕੇ ਆਪਣੇ ਵਪਾਰ ਨੂੰ ਨਿਯੰਤਰਿਤ ਕਰ ਲਿਆ ਸੀਗਾ। ਸੋ ਚੌਲਾਜ਼ ਅੰਪਾਇਰ ਹੈ ਜਿਹੜੇ ਇਹ ਬੰਗਾਲ ਦੀ ਖਾੜੀ ਰਾਹੀਂ ਜਿਹੜੇ ਵਿਦੇਸ਼ੀ ਵਪਾਰ ਕਰਦੇ ਸੀਗੇ, ਉਹਦਾ ਇਹਨਾਂ ਨੂੰ ਇਨਕਮ ਰੂਪ ਦੇ ਵਿੱਚ ਕਾਫੀ ਲਾਭ ਹੁੰਦਾ ਸੀ। ਇਸ ਤਰ੍ਹਾਂ ਅੱਗੇ ਚੱਲਦੇ ਹਾਂ ਜੀ। ਕਹਿੰਦੇ ਚਾਲੁਕਿਆ ਰਾਜਿਆਂ ਦੀ ਰਾਜਧਾਨੀ ਕਿਹੜੀ ਸੀ? ਤਾਂ ਬਦਾਮੀ ਹੈ ਜਿਹੜੀ ਉਹ ਚਾਲੁਕਿਆ ਰਾਜਿਆਂ ਦੀ ਰਾਜਧਾਨੀ ਸੀ। ਕਾਂਚੀ, ਮਿਅੰਤ ਖੇਤ, ਧਾਰਾ ਨਹੀਂ ਸਨ ਜੀ। ਚਾਲੁਕਿਆ ਰਾਜਿਆਂ ਦੀ ਰਾਜਧਾਨੀ ਹੈ ਜਿਹੜੀ ਬਦਾਮੀ ਸੀ। ਇਸ ਕਰਕੇ ਇਹਨਾਂ ਨੂੰ ਅੱਗੇ ਜਾ ਕੇ ਜਦੋਂ ਵੰਸ਼ ਬਹੁਤ ਜ਼ਿਆਦਾ ਇਹਨਾਂ ਦਾ ਵੱਧ ਜਾਂਦਾ ਤਾਂ ਇਹਨਾਂ ਨੂੰ ਬਦਾਮੀ ਦੇ ਚਾਲੁਕਿਆ ਕਿਹਾ ਜਾਣ ਲੱਗ ਜਾਂਦਾ ਹੈ, ਠੀਕ ਹੈ ਜੀ, ਬਦਾਮੀ ਦੇ ਚਾਲੁਕਿਆ ਕਹਿ ਕਿਹਾ ਜਾਣ ਲੱਗ ਜਾਂਦਾ। ਤੇ ਦੂਜੇ ਕਿਹੜੇ ਚਾਲੁਕਿਆ ਹੁੰਦੇ ਨੇ ਉਹ ਤੁਸੀਂ ਕਮੈਂਟ ਜ਼ਰੂਰ ਕਰਨਾ ਜੀ। ਕਲਾਸ ਵਧੀਆ ਲੱਗੀ ਹੋਵੇ, ਕਲਾਸ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਆਪਣੇ ਹੋਰ ਸਾਥੀਆਂ ਦੇ ਨਾਲ ਵੀ ਸ਼ੇਅਰ ਕਰੋ। ਜੇਕਰ ਤੁਸੀਂ ਪੇਡ ਬੈਚ ਬਾਏ ਕਰਨੇ ਹਨ ਤਾਂ Google Play Store ਤੇ ਤੁਹਾਨੂੰ ਆਪਣੀ ਅਫੀਸ਼ੀਅਲੀ ਐਪ ਹੈ ਜਿਹੜੀ ਉਹ ਮਿਲ ਜੂਗੀ, G N D S Academy. ਉੱਥੋਂ ਤੁਸੀਂ ਐਪ ਨੂੰ ਡਾਊਨਲੋਡ ਕਰਕੇ ਜਿਹੜਾ ਹੈਗਾ ਕੋਈ ਵੀ ਕੋਰਸ ਬਾਏ ਕਰ ਸਕਦੇ ਹੋ, ਜਾਂ ਫਿਰ ਫਰਦਰ ਇਨਫੋਰਮੇਸ਼ਨ ਦੇ ਲਈ ਸਾਨੂੰ WhatsApp ਰਾਹੀਂ ਮੈਸੇਜ ਕਰ ਸਕਦੇ ਹੋ। ਸਾਰੇ ਹੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਨੇ, ਫ੍ਰੀ WhatsApp group link ਤੇ ਫ੍ਰੀ Telegram group ਦੇ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਨੇ। ਅੱਗੇ ਚੱਲਦੇ ਹਾਂ ਜੀ। ਕਿਸ ਨੇ ਬ੍ਰਿਹਦੇਸ਼ਵਰ ਮੰਦਰ ਬਣਾਇਆ ਸੀ? ਕਿਸ ਨੇ ਬ੍ਰਿਹਦੇਸ਼ਵਰ ਮੰਦਰ ਬਣਾਇਆ ਸੀ? ਤਾਂ ਰਜਿੰਦਰ ਚੌਲ ਨੇ ਜਾਂ ਰਾਜ ਰਾਜਾ ਚੌਲ ਪਹਿਲੇ ਨੇ ਤੇ ਜਾਂ ਫਿਰ ਗੋਪਾਲ ਪਾਲ ਨੇ ਤੇ ਜਾਂ ਫਿਰ ਧਰਮਪਾਲ ਨੇ। ਬ੍ਰਿਹਦੇਸ਼ਵਰ ਮੰਦਰ ਜਿਹੜਾ ਹੈਗਾ ਤੰਜਾਵਰ ਵਿੱਚ ਜਾਂ ਤੰਜੌਰ ਦੇ ਵਿੱਚ ਰਾਜ ਰਾਜਾ ਪਹਿਲੇ ਨੇ ਬਣਾਇਆ ਸੀ ਸਾਥੀਓ ਬ੍ਰਿਹਦੇਸ਼ਵਰ ਮੰਦਰ। ਸੋ ਸਾਥੀਓ, ਜਿਵੇਂ ਕਿ ਆਪਾਂ ਪਹਿਲਾਂ ਵੀ ਪੜ੍ਹ ਚੁੱਕੇ ਹਾਂ ਕਿ ਰਾਜ ਰਾਜਾ ਜਿਹੜਾ ਹੈਗਾ ਚੌਲ ਪਹਿਲਾ, ਇਹ ਬਹੁਤ ਹੀ ਮਹੱਤਵਪੂਰਨ ਤੇ ਪ੍ਰਸਿੱਧ ਸ਼ਾਸਕ ਸੀਗਾ। ਇਸ ਨੇ ਤੰਜੌਰ ਰਾਜਧਾਨੀ ਸੀ ਜਿਹੜੀ ਇਹਨਾਂ ਦੀ, ਉਸ ਦੇ ਵਿੱਚ ਜਿਹੜਾ ਹੈਗਾ ਬ੍ਰਿਹਦੇਸ਼ਵਰ ਮੰਦਰ ਬਣਾਇਆ ਸੀ। ਇਹਨੂੰ ਧਿਆਨ 'ਚ ਰੱਖਣਾ। ਸੋ ਇਹਨਾਂ ਦੇ ਟੈਂਪਲਾਂ ਦੇ ਉੱਪਰ ਜਿਹੜਾ ਚੌਲ ਅੰਪਾਇਰਸ ਨੇ ਉਹ ਬਹੁਤ ਜ਼ਿਆਦਾ ਕੰਮ ਕੀਤਾ, ਇਹਨਾਂ ਨੇ ਬਹੁਤ ਜ਼ਿਆਦਾ ਦੱਖਣ ਭਾਰਤ ਦੇ ਵਿੱਚ ਮੰਦਰ ਹੈ ਜਿਹੜੇ ਉਹ ਬਣਵਾਏ ਨੇ। ਜੇ ਤੁਹਾਨੂੰ ਕਿਤੇ ਲੱਗੇ ਵੀ ਤਾਂ ਚੌਲ ਅੰਪਾਇਰ ਹੈ ਜਿਹੜਾ, ਇਹਨੂੰ ਧਿਆਨ 'ਚ ਰੱਖਣਾ, ਕਿਤੇ ਕਨਫਿਊਜ਼ ਵੀ ਹੋਵੋ ਤਾਂ ਮੰਦਰਾਂ ਦਾ ਟੋਟਲੀ ਲਿੰਕ ਹੈ ਜਿਹੜਾ ਉਹ ਇਹਨਾਂ ਦੇ ਨਾਲ ਹੀ ਹੈ ਜੀ, ਚੌਲਸ ਅੰਪਾਇਰ ਦੇ ਨਾਲ।
ਹਾਂਜੀ, ਸੋ ਅੱਗੇ ਚੱਲਦੇ ਹਾਂ ਜੀ। ਆਪਣੀ ਕਲਾਸ ਪੰਜ ਵਜੇ ਹੁੰਦੀ ਹੈ ਜੀ, ਠੀਕ ਹੈ ਜੀ। ਪੰਜ ਵਜੇ ਤੁਹਾਨੂੰ ਇਹ ਕਲਾਸ ਹੈ ਜਿਹੜੀ ਦੇਖਣ ਨੂੰ ਮਿਲਦੀ ਹੈ, ਠੀਕ ਹੈ ਸਾਥੀਓ। ਇਸ ਕਲਾਸ ਨੂੰ ਪੰਜ ਵਜੇ ਤੁਸੀਂ ਦੇਖ ਸਕਦੇ ਹੋ ਅਤੇ ਹਰ ਰੋਜ਼ ਸ਼ਾਮ ਨੂੰ, ਅਤੇ ਤੁਸੀਂ ਆਪਣੇ ਟਾਈਮ ਦੇ ਮੁਤਾਬਕ ਇਸ ਕਲਾਸ ਨੂੰ ਜਿਹੜਾ ਹੈਗਾ ਜ਼ਰੂਰ ਵੀ ਦੇਖ ਸਕਦੇ ਹੋ। ਬਾਅਦ ਦੇ ਵਿੱਚ ਵੀ ਰਿਕਾਰਡਡ ਕਲਾਸ ਹੈ ਜਿਹੜੀ ਤੁਹਾਨੂੰ ਉਹ ਮਿਲਦੀ ਰਹਿੰਦੀ ਹੈ, ਦਿਖਦੀ ਰਹਿੰਦੀ ਹੈ। ਚੌਲਾਂ ਦੀ ਨੌ ਸੈਨਾ ਜਿਹੜੀ ਹੈਗੀ ਹੈ ਸਾਥੀਓ, ਉਹ ਕਿਉਂ ਮਸ਼ਹੂਰ ਸੀ? ਸਮੁੰਦਰੀ ਵਪਾਰ, ਯੁੱਧਾਂ ਦੀ ਜਿੱਤ, ਦੂਰ ਦੇਸ਼ਾਂ ਦੇ ਨਾਲ ਸੰਪਰਕ, ਉਪਰੋਕਤ ਸਾਰੇ। ਸਹੀ ਆਨਸਰ ਹੈ ਜੀ ਉਪਰੋਕਤ ਸਾਰੇ। ਸੋ ਸਮੁੰਦਰੀ ਵਪਾਰ ਕਰਕੇ ਵੀ ਜਿਹੜੀ ਉਹਨਾਂ ਦੀ ਨੌ ਸੈਨਾ ਮਸ਼ਹੂਰ ਸੀ ਜੀ, ਯੁੱਧਾਂ ਦੇ ਵਿੱਚ ਜਿੱਤ ਹੁੰਦੀ ਸੀ, ਇਸੇ ਕਰਕੇ ਜਿਹੜਾ ਹੈਗਾ ਸਮੁੰਦਰੀ ਬਗਾਵਤਾਂ ਨੂੰ, ਲੁਟੇਰਿਆਂ ਨੂੰ ਵੀ ਉਹ ਭਜਾ ਦਿੰਦੇ ਸੀਗੇ, ਉਹਨਾਂ ਦੇ ਨਾਲ ਵੀ ਉਹ ਯੁੱਧ ਲੜਨ ਦੇ ਵਿੱਚ ਨਿਪੁੰਨ ਸੀਗੇ, ਦੂਰ ਦੇਸ਼ਾਂ ਦੇ ਨਾਲ ਵਪਾਰ ਕਰਦੇ ਸੀ, ਇਸੇ ਕਰਕੇ ਨੌ ਸੈਨਾ ਦਾ ਹੋਣਾ ਜ਼ਰੂਰੀ ਸੀ ਆਪਣੇ ਜਿਹੜਾ ਹੈਗਾ ਸਮਾਨ ਦੀ ਰੱਖਿਆ ਦੇ ਲਈ, ਸਮੁੰਦਰੀ ਜਹਾਜ਼ਾਂ ਦੀ ਰੱਖਿਆ ਦੇ ਲਈ, ਲੁੱਟ ਖਸੁੱਟ ਤੋਂ ਬਚਾਉਣ ਦੇ ਲਈ। ਇਸ ਇਸ ਕਰਕੇ ਇਹਦੇ ਸਾਰੇ ਹੀ ਕਾਰਨ ਸਹੀ ਨੇ। ਚੌਲ ਨੌ ਸੈਨਾ ਜਿਹੜਾ ਵਪਾਰ, ਯੁੱਧ ਅਤੇ ਵਿਦੇਸ਼ੀ ਸੰਪਰਕ ਦੇ ਲਈ ਮਸ਼ਹੂਰ ਸੀਗੀ ਜੀ। ਇਸ ਤਰ੍ਹਾਂ ਅੱਗੇ ਹੈ ਜੀ ਤੁਹਾਡਾ, ਪਾਲ ਰਾਜਿਆਂ ਨੇ ਕਿਹੜੇ ਧਰਮ ਨੂੰ ਸਭ ਤੋਂ ਵੱਧ ਪ੍ਰੋਤਸਾਹਿਤ ਕੀਤਾ? ਜਿਹੜੇ ਪਾਲ ਰਾਜੇ ਨੇ ਜੀ, ਉਹਨਾਂ ਨੇ ਬੁੱਧ ਧਰਮ ਨੂੰ ਸਭ ਤੋਂ ਵੱਧ ਪ੍ਰੋਤਸਾਹਨ ਦਿੱਤਾ, ਠੀਕ ਹੈ ਜੀ। ਤਾਂ ਇਹ ਪਾਲ ਰਾਜੇ ਨੇ ਜਿਹੜੇ, ਇਹਨਾਂ ਨੇ ਬੁੱਧ ਧਰਮ ਦੇ ਵਿੱਚ ਨੂੰ ਵੱਡੀ ਗਿਣਤੀ ਦੇ ਵਿੱਚ ਅਪਣਾਉਣਾ ਸ਼ੁਰੂ ਕੀਤਾ ਅਤੇ ਬੁੱਧਿਜ਼ਮ ਨੂੰ ਵੱਡੀ ਗਿਣਤੀ ਦੇ ਵਿੱਚ ਫੈਲਾਇਆ। ਜਿਹੜੇ ਚੌਲਾਜ਼ ਨੇ, ਉਹਨਾਂ ਨੇ ਸ਼ੈਵ ਮਤ ਜਾਂ ਕਹਿ ਲਓ ਕਿ ਹਿੰਦੂ ਮਤ ਨੂੰ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਗ੍ਰਹਿਣ ਕੀਤਾ, ਕਿਉਂਕਿ ਉਹ ਸੀ ਚੌਲਾਜ਼ ਜਿਹੜੇ ਆਪਣੇ ਸ਼ੈਵ ਮਤ, ਠੀਕ ਹੈ ਜੀ, ਜਾਂ ਕਹਿ ਲਓ ਕਿ ਹਿੰਦੂ ਧਰਮ ਦੇ ਵਿੱਚ ਜੋ ਟ੍ਰੈਡੀਸ਼ਨਸ ਆਈਆਂ ਉਹਨਾਂ ਦੇ ਉਪਾਸਕ। ਤਾਂ ਇਸੇ ਕਰਕੇ ਜਿਹੜੇ ਪਾਲ ਰਾਜੇ ਸੀ, ਇਹਨਾਂ ਨੇ ਹਿੰਦੂ ਹੁੰਦੇ ਹੋਏ ਵੀ ਬੁੱਧ ਧਰਮ ਨੂੰ ਜ਼ਿਆਦਾ ਸੰਰਕਸ਼ਣ ਦਿੱਤਾ, ਜ਼ਿਆਦਾ ਪ੍ਰੋਤਸਾਹਿਤ ਕੀਤਾ। ਅੱਗੇ ਹੈ ਜੀ, ਕਿਹੜੀ ਰਿਆਸਤ ਨੇ ਐਲੀਫੈਂਟਾ ਗੁਫਾਵਾਂ ਬਣਾਈਆਂ? ਐਲੋਰਾ ਅਤੇ ਐਲੀਫੈਂਟਾ ਦੀਆਂ ਗੁਫਾਵਾਂ ਨੇ ਜੀ। ਐਲੀਫੈਂਟਾ ਗੁਫਾਵਾਂ ਜਿਹੜੀਆਂ ਉਹ ਰਾਸ਼ਟਰਕੂਟਾਂ ਨੇ ਬਣਾਈਆਂ ਜੀ। ਐਲੀਫੈਂਟਾ ਗੁਫਾਵਾਂ ਰਾਸ਼ਟਰਕੂਟ ਹੈ ਜਿਹੜੇ ਉਹ ਬਣਾਉਂਦੇ ਨੇ, ਅਤੇ ਇਹਨਾਂ ਗੁਫਾਵਾਂ ਤੋਂ ਸਾਨੂੰ ਏਸ਼ੀਅਨ ਹਿਸਟਰੀ ਦੇ ਬਹੁਤ ਸਾਰੇ ਸੋਰਸਸ ਨੇ ਜਿਹੜੇ ਉਹ ਮਿਲਦੇ ਨੇ। ਬਹੁਤ ਜ਼ਿਆਦਾ ਜਾਣਕਾਰੀ ਦਾ ਸਰੋਤ ਇਹ, ਮਤਲਬ ਜਿਹੜਾ ਪ੍ਰਾਇਮਰੀ ਸੋਰਸ ਹੈ ਏਸ਼ੀਅਨ ਹਿਸਟਰੀ ਦਾ, ਉਹ ਆਪਾਂ ਨੂੰ ਦੇਖਣ ਨੂੰ ਮਿਲਦਾ, ਜਿਹਦੇ ਵਿੱਚ ਸਾਨੂੰ ਏਸ਼ੀਅਨ ਤੋਂ ਲੈ ਕੇ ਮੱਧਕਾਲ ਤੱਕ ਦੀਆਂ ਜਾਣਕਾਰੀਆਂ ਦੇਖਣ ਨੂੰ ਮਿਲਦੀਆਂ ਨੇ। ਇਸੇ ਤਰ੍ਹਾਂ ਅੱਗੇ ਚੱਲਦੇ ਹਾਂ ਜੀ, ਰਜਿੰਦਰ ਚੌਲ ਨੇ ਪਹਿਲੇ ਨੇ ਆਪਣੀ ਰਾਜਧਾਨੀ ਕਿੱਥੇ ਸਥਾਪਿਤ ਕੀਤੀ? ਤੰਜੌਰ ਜਾਂ ਤੰਜਾਵਰ ਜਾਂ ਗੰਗਕੋਂਡਾ ਚੌਲਪੁਰਮ ਅਤੇ ਜਾਂ ਫਿਰ ਕਾਂਚੀ ਅਤੇ ਜਾਂ ਫਿਰ ਧਾਰਾ। ਸੋ ਇਹ ਗੰਗਕੋਂਡਾ ਚੌਲਪੁਰਮ ਦੇ ਵਿੱਚ ਜਿਹੜੀ ਹੈਗੀ ਹੈ ਰਜਿੰਦਰ ਚੌਲ ਪਹਿਲੇ ਨੇ ਆਪਣੀ ਰਾਜਧਾਨੀ ਸਥਾਪਿਤ ਕੀਤੀ, ਜਾਂ ਕਹਿ ਲਓ ਕਿ ਰਜਿੰਦਰ ਚੌਲ ਪਹਿਲੇ ਦੀ ਜਿਹੜੀ ਰਾਜਧਾਨੀ ਆ ਉਹ ਗੰਗਕੋਂਡਾ ਚੌਲਪੁਰਮ ਸੀਗੀ ਦੱਖਣ ਭਾਰਤ ਦੇ ਵਿੱਚ।
ਅੱਗੇ ਚੱਲਦੇ ਹਾਂ ਜੀ, ਤੁਹਾਡਾ ਪ੍ਰਸ਼ਨ ਹੈ, ਕਿਹੜੇ ਰਾਜੇ ਨੂੰ ਗੰਗਕੋਂਡਾ ਖਿਤਾਬ ਮਿਲਿਆ? ਸੋ ਕਿਹਨੂੰ ਮਿਲੂਗਾ ਫਿਰ ਉਹ? ਕਿਉਂਕਿ ਜਿਹਨੇ ਉਹ ਬਣਾਈ ਹੈ, ਰਜਿੰਦਰ ਚੌਲ ਨੇ, ਠੀਕ ਹੈ, ਜਿਹਨੇ ਉਹਨੂੰ ਗੈਂਗਕੋਂਡਾ ਚੌਲਪੁਰਮ ਨੂੰ ਆਪਣੀ ਰਾਜਧਾਨੀ ਬਣਾਇਆ, ਇਸੇ ਕਰਕੇ ਉਹਨਾਂ ਨੂੰ ਗੈਂਗਕੋਂਡਾ ਦਾ ਜਿਹੜਾ ਅਵਾਰਡ ਹੈ ਜਾਂ ਕਹਿ ਲਓ ਕਿ ਖਿਤਾਬ ਆ, ਉਹ ਮਿਲਦਾ। ਗੈਂਗਕੋਂਡਾ ਚੌਲਾਪੁਰਮ ਉਹਦੀ ਰਾਜਧਾਨੀ ਦਾ ਨਾਮ ਹੈ। ਸੋ ਰਜਿੰਦਰ ਚੌਲ ਨੂੰ ਗੰਗਾ ਜਦੋਂ ਉਹਨਾਂ ਨੇ ਜਿੱਤੀ ਤਾਂ ਗੈਂਗਕੋਂਡਾ ਦਾ ਖਿਤਾਬ ਮਿਲਿਆ, ਠੀਕ ਹੈ ਜੀ। ਅਤੇ ਉਹਨਾਂ ਨੇ ਆਪਣੀ ਜਿਹੜੀ ਰਾਜਧਾਨੀ ਬਣਾਈ ਹੈ, ਜਿਵੇਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਗੈਂਗਕੋਂਡਾ ਦਾ ਖਿਤਾਬ ਹੈ ਜਿਹੜਾ ਉਹ ਰਜਿੰਦਰ ਚੌਲ ਪਹਿਲੇ ਨੂੰ ਮਿਲਦਾ, ਕਿਉਂਕਿ ਉਹਦਾ ਲਿੰਕ ਹੈ ਜਿਹੜਾ ਜੇ ਪਹਿਚਾਨਣਾ ਹੋਵੇ ਤਾਂ ਗੈਂਗਕੋਂਡਾ ਚੌਲਾਪੁਰਮ ਦੀ ਰਾਜਧਾਨੀ ਹੈ ਜਿਹੜੀ ਉਹ ਇਹਨੇ ਬਣਾਈ ਸੀਗੀ, ਠੀਕ ਹੈ, ਅਤੇ ਉਹਦਾ ਨਾਮ ਵੀ ਗੈਂਗਕੋਂਡਾ ਸੀ। ਅਤੇ ਗੈਂਗਕੋਂਡਾ ਤੋਂ ਤੁਸੀਂ ਦੋ ਕਲੂ ਲੈ ਸਕਦੇ ਹੋ, ਇੱਕ ਤਾਂ ਰਾਜਧਾਨੀ ਦਾ ਅਤੇ ਦੂਜਾ ਗੰਗਾ ਨੂੰ ਜਿੱਤਣ ਤੋਂ ਬਾਅਦ। ਤਾਂ ਉਹ ਦੋਨਾਂ ਗੱਲ ਮਹਾਨ ਗੱਲਾਂ ਦਾ ਸੰਬੰਧ ਆ ਜਿਹੜਾ ਉਹ ਰਜਿੰਦਰ ਚੌਲ ਦੇ ਨਾਲ ਹੈ ਜੀ। ਅੱਗੇ ਚੱਲਦੇ ਹਾਂ ਜੀ, ਕਿਹੜੇ ਰਾਜੇ ਨੇ ਕਨੌਜ ਦੀਆਂ ਦੇ ਲਈ ਲੜਾਈਆਂ ਕੀਤੀਆਂ? ਕਨੌਜ ਨੂੰ ਜਿੱਤਣ ਦੇ ਲਈ ਜਾਂ ਕਹਿ ਲਓ ਕਿ ਕਨੌਜ ਦੀ ਸੁਰੱਖਿਆ ਰੱਖਿਆ ਅਤੇ ਉਹਦੀ ਫਤਿਹ ਦੇ ਲਈ ਲੜਾਈਆਂ ਲੜਨ ਵਾਲੇ ਜਿਹੜੇ ਹੈਗੇ ਕਿਹੜੇ ਰਾਜੇ ਨੇ? ਪਾਲ, ਗੁੱਜਰ ਪ੍ਰਤੀਹਾਰ, ਰਾਸ਼ਟਰਕੂਟ, ਚਾਲੁਕਿਆ, ਚੌਲ ਅਤੇ ਜਾਂ ਫਿਰ ਚੌਹਾਨ, ਚੌਹਾਨ, ਸੋਲੰਕੀ, ਰਠੌਰ, ਚੌਲ, ਪਾਲ, ਚਾਲੁਕਿਆ। ਪਾਲ, ਗੁੱਜਰ ਪ੍ਰਤੀਹਾਰ ਅਤੇ ਰਾਸ਼ਟਰਕੂਟ ਜਿਹੜਾ ਹੈਗਾ ਜੀ, ਇਹ ਤੰਜਾ ਸੌਰੀ ਕਨੌਜ ਨੂੰ ਜਿੱਤਣ ਦੇ ਲਈ ਲੜਾਈਆਂ ਲੜਦੇ ਨੇ ਆਪਸ ਦੇ ਵਿੱਚ। ਇਹਨਾਂ ਦਾ ਇਹ ਤ੍ਰੈਪੱਖੀ ਯੁੱਧ ਹੈ ਜਿਹੜਾ ਕਾਫੀ ਲੰਬਾ ਸਮਾਂ ਚੱਲਦਾ ਹੈ। ਇਹਨੂੰ ਆਪਾਂ ਕਨੌਜ ਦੀ ਤਕੋਣੀ ਲੜਾਈ ਵੀ ਕਹਿੰਦੇ ਹਾਂ ਜਾਂ ਫਿਰ ਇਹਨੂੰ ਆਪਾਂ ਕਹਿੰਦੇ ਹਾਂ ਤ੍ਰੈਪੱਖੀ ਯੁੱਧ, ਠੀਕ ਹੈ ਜੀ। ਸੋ ਇਹ ਕਨੌਜ ਨੂੰ ਜਿੱਤਣ ਦੇ ਲਈ ਇਹਨਾਂ ਦੇ ਦੁਆਰਾ ਲੜਿਆ ਜਾਂਦਾ ਹੈ। ਕਿਹਦੇ ਕਿਹਦੇ? ਪਾਲਾਂ ਦੇ ਦੁਆਰਾ, ਗੁਰਜਰ ਪ੍ਰਤੀਹਾਰਾਂ ਦੇ ਦੁਆਰਾ ਅਤੇ ਰਾਸ਼ਟਰਕੂਟਾਂ ਦੇ ਦੁਆਰਾ। ਸੋ ਅੱਗੇ ਚੱਲਦੇ ਹਾਂ ਸਾਥੀਓ, ਅਗਲਾ ਪ੍ਰਸ਼ਨ ਹੈ ਜੀ, ਚਾਲੁਕਿਆ ਰਾਜਿਆਂ ਦਾ ਸਭ ਤੋਂ ਪ੍ਰਸਿੱਧ ਮੰਦਰ ਕਿਹੜਾ ਹੈ? ਚਾਲੁਕਿਆ ਰਾਜਿਆਂ ਦਾ ਸਭ ਤੋਂ ਪ੍ਰਸਿੱਧ ਮੰਦਰ ਐਲੀਫੈਂਟਾ ਗੁਫਾਵਾਂ, ਬਦਾਮੀ ਮੰਦਰ, ਕੋਣਾਰਕ ਮੰਦਰ, ਬ੍ਰਿਹਦੇਸ਼ਵਰ ਮੰਦਰ। ਤਾਂ ਸਹੀ ਹੈ ਜੀ ਬਦਾਮੀ ਮੰਦਰ। ਚਾਲੁਕਿਆ ਰਾਜਿਆਂ ਦਾ ਸਭ ਤੋਂ ਪ੍ਰਸਿੱਧ ਮੰਦਰ ਹੈ ਜਿਹੜਾ ਉਹ ਬਦਾਮੀ ਮੰਦਰ ਹੈ। ਬਦਾਮੀ ਦੇ ਚਾਲੁਕਿਆ ਵੀ ਇਹਨਾਂ ਨੂੰ ਕਿਹਾ ਜਾਂਦਾ, ਰਾਜਧਾਨੀ ਇਹਨਾਂ ਦੀ ਇੱਥੇ। ਚਾਲੁਕਿਆ ਰਾਜਿਆਂ ਨੇ ਬਦਾਮੀ ਮੰਦਰ ਹੈ ਜਿਹੜੇ ਉਹ ਬਣਾਏ ਸੀਗੇ ਜੀ। ਅੱਗੇ ਚੱਲਦੇ ਹਾਂ ਜੀ, ਚੋਲ ਪ੍ਰਸ਼ਾਸਨ ਦਾ ਸਭ ਤੋਂ ਖਾਸ ਪੱਖ ਕਿਹੜਾ ਸੀ? ਚੋਲ ਪ੍ਰਸ਼ਾਸਨ ਦਾ ਸਭ ਤੋਂ ਖਾਸ ਪੱਖ ਹੈ ਜਿਹੜਾ ਜੀ ਉਹ ਪਿੰਡਾਂ ਦੇ ਵਿੱਚ ਸਭਾਵਾਂ ਬਣਾਉਣਾ ਸੀਗਾ, ਠੀਕ ਹੈ। ਮਜ਼ਬੂਤ ਨੌ ਸੈਨਾ, ਵੱਡੇ ਮੰਦਰ, ਵਿਦੇਸ਼ ਵਪਾਰ। ਇਹਨਾਂ ਤੋਂ ਬਿਨਾਂ ਇਹਨਾਂ ਦਾ ਜਿਹੜਾ ਸਭ ਤੋਂ ਮੇਨ ਹੈ ਜਿਹੜਾ ਜਾਂ ਖਾਸ ਪੱਖ ਉਹ ਪਿੰਡ ਸਭਾਵਾਂ ਸੀ। ਪਿੰਡਾਂ ਦੇ ਵਿੱਚ ਇਹਨਾਂ ਨੇ ਸਭਾਵਾਂ ਬਣਾਈਆਂ। ਜਿਸ ਤਰ੍ਹਾਂ ਹੁਣ ਆਪਾਂ ਪੰਚਾਇਤ ਕਹਿ ਦਿੰਦੇ ਹਾਂ, ਉਸੇ ਤਰ੍ਹਾਂ ਦਾ ਬਿਲਕੁਲ ਇਹ ਕੰਮ ਕਰਦੀਆਂ ਸੀ ਸਭਾਵਾਂ, ਪਰ ਉਹਦਾ ਪੰਚਾਇਤ ਦਾ ਪਿਛੋਕੜ ਕਹਿ ਸਕਦੇ ਹਾਂ, ਪੰਚਾਇਤ ਨਹੀਂ ਸੀ, ਠੀਕ ਹੈ। ਪੰਚਾਇਤ ਦੀ ਤਰ੍ਹਾਂ ਕੰਮ ਕਰਦੀਆਂ ਸੀ, ਸਿਮਿਲੈਰਿਟੀਜ਼ ਸੀਗੀਆਂ। ਪੰਚਾਇਤਾਂ ਦਾ ਜਿਹੜਾ ਗਠਨ ਆ ਉਹ ਬਾਅਦ ਦੇ ਵਿੱਚ ਹੁੰਦਾ।
ਸੋ ਇਹ ਸਭਾਵਾਂ ਬਣਾਈਆਂ ਸੀ ਜਿਹੜੀਆਂ ਪੇਂਡੂ ਮਸਲਿਆਂ ਨੂੰ ਪਿੰਡਾਂ ਦੇ ਵਿੱਚੋਂ ਕਰ ਇਕੱਠਾ ਕਰਨਾ, ਪੇਂਡੂ ਝਗੜਿਆਂ ਨੂੰ ਨਿਪਟਾਉਣਾ, ਇੱਕ ਪਿੰਡ ਤੋਂ ਦੂਜੇ ਪਿੰਡ ਦੇ ਆਪਸੀ ਝਗੜਿਆਂ ਨੂੰ ਨਿਪਟਾਉਣਾ, ਠੀਕ ਹੈ ਜੀ, ਪ੍ਰਸ਼ਾਸਨਿਕ ਵਿਵਸਥਾ ਦਾ ਧਿਆਨ ਰੱਖਣਾ, ਇਹ ਸਾਰੇ ਕੰਮ ਹੈ ਜਿਹੜੇ ਉਹ ਚੌਲ ਅੰਪਾਇਰਸ ਦੇ ਜਿਹੜੇ ਅਧਿਕਾਰੀ ਹੁੰਦੇ ਸੀਗੇ ਉਹਨਾਂ ਦੇ ਨਾਲ ਮਿਲ ਕੇ ਕਰਦੇ ਸੀ। ਚੌਲ ਰਾਜਿਆਂ ਦੇ ਪਿੰਡ ਸਭਾਵਾਂ ਦੇ ਦੁਆਰਾ ਲੋਕਤੰਤਰਿਕ ਪ੍ਰਸ਼ਾਸਨ ਹੈ ਜਿਹੜਾ ਉਹ ਚਲਾਇਆ ਜਾਂਦਾ ਸੀ। ਡੈਮੋਕ੍ਰੈਟਿਕ ਜਿਹੜੀ ਉਦਾਹਰਨ ਮਿਲਦੀ ਹੈ ਸਾਨੂੰ ਕਿ ਜਿਹੜੇ ਉਹ ਮਤਲਬ ਆਪਸੀ ਭਾਈਚਾਰਕ ਸਾਂਝ ਦੇ ਨਾਲ ਮਸਲਿਆਂ ਦਾ ਹੱਲ ਕਰਦੇ ਸੀ। ਹਾਂਜੀ, ਸੋ ਸਾਥੀਓ, ਇਹ ਸੀਗੇ ਆਪਣੀ ਅੱਜ ਦੀ ਕਲਾਸ। ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਹਾਨੂੰ ਕਲਾਸ ਵਧੀਆ ਲੱਗੀ ਹੋਵੇਗੀ। ਕਲਾਸ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਹੋਰ ਸਾਥੀਆਂ ਦੇ ਨਾਲ ਸਾਂਝਾ ਵੀ ਕਰੋ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਪੇਡ ਕੋਰਸ ਬਾਏ ਕਰਨ ਦੇ ਲਈ ਹੁਣੇ Google Play Store ਤੋਂ ਐਪ ਨੂੰ ਡਾਊਨਲੋਡ ਕਰੋ। ਐਪ ਦਾ ਨਾਮ ਹੈ ਜੀ G N D S academy, ਜਾਂ ਫਿਰ ਫਰਦਰ ਇਨਫੋਰਮੇਸ਼ਨ ਦੇ ਲਈ WhatsApp ਰਾਹੀਂ ਜਾਣਕਾਰੀ ਲੈ ਸਕਦੇ ਹੋ। Telegram, WhatsApp group ਸਾਰੇ ਹੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਨੇ। ਫ੍ਰੀ ਕਲਾਸਾਂ ਦੇ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਨੇ। ਸੋ ਇਹ ਕੁਐਸਚਨਾਂ ਦੀ ਪੀ ਡੀ ਐਫ ਹੈ ਜਿਹੜੀ, ਇਹ ਵੀ ਤੁਹਾਨੂੰ ਆਪਣੀ ਐਪ ਤੇ ਹੀ ਪ੍ਰੋਵਾਈਡ ਹੋਊਗੀ। ਠੀਕ ਹੈ ਜੀ, ਐਪ ਨੂੰ ਡਾਊਨਲੋਡ ਕਰੋ। ਸਾਰਾ ਡਾਟਾ ਜਿਹੜਾ ਹੈਗਾ ਉਹ ਜਲਦ ਹੀ ਇਹਦੇ ਉੱਪਰ ਅਪਲੋਡ ਕਰ ਦਿੱਤਾ ਜਾਊਗਾ। ਜਿਹੜੀਆਂ ਪੀ ਡੀ ਐਫ ਨੇ ਉਹ ਤੁਹਾਨੂੰ ਫ੍ਰੀ ਹੋਣਗੀਆਂ ਐਮ ਸੀ ਕਿਊਜ਼ ਦੀਆਂ। ਠੀਕ ਹੈ ਜੀ, ਸੋ ਉੱਥੋਂ ਤੁਸੀਂ ਇਹਨਾਂ ਨੂੰ ਦੇਖ ਪੜ੍ਹ ਸਕਦੇ ਹੋ। ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦ ਮਿਲਦੇ ਹਾਂ ਆਪਾਂ ਆਪਣੀ ਨਵੀਂ ਕਲਾਸ ਦੇ ਵਿੱਚ। Thanks for watching.